ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਵਾਸੀਆਂ ਨੂੰ, ਤੁਹਾਡਾ ਸਵਾਗਤ ਹੈ ਆਪਣੇ YouTube channel ਪੰਜਾਬ ਮੌਸਮ ਵਿੱਚ, ਜਿਸ ਵਿੱਚ ਆਪਾਂ 11 ਤੋਂ 15 ਫਰਵਰੀ ਪੰਜਾਬ ਦੇ ਮੌਸਮ ਦੀ ਗੱਲ ਕਰਨ ਲੱਗੇ, ਮੌਸਮ ਕਿਸ ਤਰ੍ਹਾਂ ਰਹਿ ਸਕਦਾ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਵੀ ਵੀਰ ਆਪਣੇ ਚੈਨਲ ਤੇ ਨਵੇਂ ਆਇਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰੋ। ਚਲੋ ਅੱਗੇ ਦਾ ਵੀਡੀਓ ਵੱਲ। ਹਾਂ, ਤੁਸੀਂ 11 ਫਰਵਰੀ ਪੰਜਾਬ ਦੇ 12 ਵਜੇ ਦੁਪਹਿਰ ਦੇ ਲਾਈਵ ਸੈਟਲਾਈਟ ਤਸਵੀਰਾਂ 'ਚ ਦੇਖ ਸਕਦੇ ਹੋ, ਆਪਣੇ ਪੰਜਾਬ ਦੇ ਸਾਰੇ ਭਾਗ ਆਪਾਂ ਨੂੰ ਸਾਫ਼ ਅਤੇ ਖੁਸ਼ਕ ਦੇਖਣ ਨੂੰ ਮਿਲ ਰਿਹਾ। ਕਿਸੇ ਵੀ ਇਲਾਕੇ ਵਿੱਚ ਕਿਸੇ ਵੀ ਤਰ੍ਹਾਂ ਦੀ ਬੱਦਲਵਾਈ ਦੇਖਣ ਨੂੰ ਨਹੀਂ ਮਿਲੀ। ਜਿੱਦਾਂ ਆਪਾਂ ਤੁਹਾਨੂੰ ਪਿਛਲੀ ਕੱਲ੍ਹ ਦੀ ਵੀਡੀਓ 'ਚ ਦੱਸਿਆ ਸੀ, ਆਪਣੇ ਮਾਝੇ ਦੇ ਦੁਆਬੇ ਦੇ ਕਈ ਇਲਾਕਿਆਂ 'ਚ ਧੁੰਦ ਦੇਖਣ ਨੂੰ ਮਿਲ ਸਕਦੀ ਹੈ। ਉਸੇ ਤਰ੍ਹਾਂ ਕਾਫੀ ਠੀਕ ਠਾਕ ਇਲਾਕੇ 'ਚ ਧੁੰਦ ਦੇਖਣ ਨੂੰ ਮਿਲੀ, ਪਰ ਉਹ 9-10 ਵਜੇ ਦੇ ਕਰੀਬ ਸਾਰੇ ਪੰਜਾਬ ਵਿੱਚ ਸਾਫ਼ ਹੋ ਗਈ। ਬਾਕੀ ਆਪਾਂ ਗੱਲ ਕਰੀਏ ਆਉਣ ਵਾਲੇ ਦਿਨਾਂ ਦੇ ਪੰਜਾਬ ਦੇ ਮੌਸਮ ਦੀ, ਤੁਸੀਂ ਮੌਸਮ ਵਿਭਾਗ ਦੀਆਂ ਰਿਪੋਰਟਾਂ ਦੇਖ ਸਕਦੇ ਹੋ। ਆਪਣੇ ਆਉਣ ਵਾਲੇ 15 16 ਤਰੀਕ ਤਾਈਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੇਤਾਵਨੀ ਦੇਖਣ ਨੂੰ ਨਹੀਂ ਮਿਲਦੀ। ਸਾਰਾ ਮੌਸਮ ਸਾਰਾ ਦਿਨ ਡਰਾਈ ਰਹੂਗਾ, ਨਾ ਕੋਈ ਕੋਹਰੇ ਦੀ ਚੇਤਾਵਨੀ ਮਿਲੀ ਹੈ, ਨਾ ਕੋਈ ਧੁੰਦ ਦੀ ਚੇਤਾਵਨੀ ਮਿਲੀ ਹੈ। ਇਸ ਤੋਂ ਆਪਾਂ ਇਹ ਅੰਦਾਜ਼ਾ ਲਾ ਸਕਦੇ ਹਾਂ, ਆਉਣ ਵਾਲੇ ਆਪਣੇ 15 ਫਰਵਰੀ ਤਾਈਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਮੀਂਹ ਕਣੀ ਦੇ ਆਸਾਰ ਨਹੀਂ ਹਨ, ਨਾ ਹੀ ਜ਼ਿਆਦਾ ਕੋਹਰੇ ਦੇ ਆਸਾਰ ਹਨ, ਨਾ ਹੀ ਜ਼ਿਆਦਾ ਧੁੰਦ ਦੇ। ਹਲਕੀ ਫੁਲਕੀ ਧੁੰਦ ਦੇਖਣ ਨੂੰ ਮਿਲ ਸਕਦੀ ਹੈ ਤਾਂ ਹਲਕਾ ਫੁਲਕਾ ਕੋਹਰਾ। ਬਾਕੀ ਆਪਣਾ ਰਾਤ ਦੇ ਟੈਂਪਰੇਚਰ ਵਿੱਚ ਵੀ ਵਾਧਾ ਦੇਖਣ ਨੂੰ ਮਿਲੂਗਾ। ਹੁਣ ਆਪਾਂ ਤਾਂ ਗੱਲ ਕਰੀਏ ਕਿੰਨਾ ਕੁ ਵਾਧਾ ਦੇਖਣ ਨੂੰ ਮਿਲੂਗਾ 15 ਫਰਵਰੀ ਤਾਈਂ। ਤੁਸੀਂ ਦੇਖ ਸਕਦੇ ਹੋ, 15 ਫਰਵਰੀ ਤਾਈਂ ਆਪਣੇ ਰਾਤ ਦੇ ਟੈਂਪਰੇਚਰ ਵੱਧ ਤੋਂ ਵੱਧ 8 ਡਿਗਰੀ ਤਾਈਂ ਰਹਿਣਗੇ ਤੇ ਦਿਨ ਦੇ 22-23 ਡਿਗਰੀ ਤਾਈਂ ਰਹਿਣਗੇ। ਬਾਕੀ ਅੱਜ ਦੇਖ ਸਕਦੇ ਹੋ, ਅੱਜ ਆਪਾਂ ਨੂੰ 5 ਡਿਗਰੀ ਤਾਈਂ ਹੀ, ਕੱਲ੍ਹ ਤੋਂ ਆਪਣੇ ਟੈਂਪਰੇਚਰ 'ਚ ਵਾਧਾ ਦੇਖਣ ਨੂੰ ਮਿਲੂਗਾ। ਬਾਕੀ ਇੱਕ 12-13 ਫਰਵਰੀ ਨੂੰ ਆਪਾਂ ਨੂੰ ਬੱਦਲਵਾਈ ਵੀ ਦੇਖਣ ਨੂੰ ਮਿਲੂਗੀ ਪੰਜਾਬ ਦੇ ਇਲਾਕਿਆਂ ਵਿੱਚ। ਇੱਕ ਹਲਕਾ ਸਿਸਟਮ ਆਊਗਾ ਪਹਾੜਾਂ ਉੱਤੇ, ਜਿਸ ਕਰਕੇ ਆਪਾਂ ਨੂੰ ਬੱਦਲਵਾਈ ਪੰਜਾਬ ਵਿੱਚ ਵੀ ਦੇਖਣ ਨੂੰ ਮਿਲੂਗੀ। ਉਹਦੀ ਸਟੀਕ ਵੀਡੀਓ ਤੁਹਾਨੂੰ ਕੱਲ੍ਹ ਨੂੰ ਬਣਾ ਕੇ ਦੱਸ ਦੇਵਾਂਗੇ ਕਿਹਨਾਂ ਇਲਾਕਿਆਂ ਵਿੱਚ ਬੱਦਲਵਾਈ ਜ਼ਿਆਦਾ ਆਊਗੀ। ਬਾਕੀ ਮੀਂਹ ਕਣੀ ਦੇ ਆਸਾਰ ਉਹ ਬੱਦਲਵਾਈ ਨਾਲ ਜ਼ਿਆਦਾ ਨਹੀਂ ਹਨ। ਮਾੜੇ ਮੋਟੇ ਇਲਾਕਿਆਂ ਵਿੱਚ ਕਣਮਣ ਹੋ ਸਕਦੀ ਹੈ, ਕਿਉਂਕਿ ਤੁਸੀਂ ਦੇਖਿਆ ਮੌਸਮ ਵਿਭਾਗ ਨੇ ਕੋਈ ਵੀ ਅਲਰਟ ਨਹੀਂ ਦਿੱਤਾ। ਥੋੜ੍ਹੇ ਬਹੁਤ ਇਲਾਕੇ 'ਚ ਕਣਮਣ ਹੋ ਸਕਦੀ ਹੈ, ਜ਼ਿਆਦਾ ਮੀਂਹ ਦੇ ਆਸਾਰ ਨਹੀਂ ਹਨ। ਬਾਕੀ ਧੁੱਪ ਛਾਂ ਦਾ ਮਾਹੌਲ ਬਣਿਆ ਰਹੂਗਾ 12 ਤੋਂ 13 ਫਰਵਰੀ ਨੂੰ ਤੇ 14-15 ਫਰਵਰੀ ਨੂੰ ਮੌਸਮ ਫੇਰ ਸਾਫ਼ ਹੋ ਜਾਊਗਾ। ਬਾਕੀ ਇਹ ਬੱਦਲਵਾਈ ਨਾਲ ਟੈਂਪਰੇਚਰ ਵੀ ਕੋਈ ਖਾਸ ਫਰਕ ਨਹੀਂ ਆਊਗਾ, ਟੈਂਪਰੇਚਰ ਓਨਾ ਕੁ ਹੀ ਰਹੂਗਾ 22-23 ਡਿਗਰੀ। ਬਾਕੀ ਕੁੱਲ ਮਿਲਾ ਕੇ ਗੱਲ ਕਰੀਏ 15 ਫਰਵਰੀ ਤਾਈਂ, 11 ਤੋਂ 15 ਫਰਵਰੀ ਤਾਈਂ ਕਿਸੇ ਵੀ ਤਰ੍ਹਾਂ ਦੇ ਕੋਈ ਵੀ ਅਲਰਟ ਨਹੀਂ ਹੈ, ਨਾ ਕੋਈ ਮੀਂਹ ਕਣੀ ਦੇ ਆਸਾਰ ਹਨ, ਨਾ ਹੀ ਜ਼ਿਆਦਾ ਠੰਡ ਦੇ ਆਸਾਰ ਹਨ। ਠੰਡ ਸਮਾਂ ਘਟੂਗੀ ਆਪਣੇ 15 ਫਰਵਰੀ ਤਾਈਂ। ਬਾਕੀ ਅੱਜ ਵਿੱਚ ਨਹੀਂ, ਜਿੱਦਾਂ ਵੀ ਕੋਈ ਨਵੀਂ ਰਿਪੋਰਟ ਆਊਗੀ, ਮੀਂਹ ਕਿਸੇ ਨਾਲ ਬੰਦੇ ਹਨ, ਤੁਹਾਨੂੰ ਵੀਡੀਓ ਬਣਾ ਕੇ ਸਭ ਤੋਂ ਪਹਿਲਾਂ ਦੱਸ ਦਿੱਤਾ ਜਾਵੇਗਾ। ਧੰਨਵਾਦ।